ਛਪਿਆ ਹੋਇਆ ਅੱਖਰ ਪੜ੍ਹ ਲੈਂਦੀ ਸੀ। ਇਸ ਕਰਕੇ ਜਪਜੀ ਸਾਹਿਬ ਜ਼ੁਬਾਨੀ ਯਾਦ ਸੀ, ਕਿਉਂਕਿ ਜਪਜੀ ਸਾਹਿਬ ਦਾ ਪਾਠ ਪੜ੍ਹ ਕੇ ਕਰ ਸਕਦੇ ਸੀ।
ਜੀ।
ਬਾਪੂ ਜੀ ਨੂੰ ਛਪਿਆ ਜਾਂ ਅਣਛਪਿਆ ਕੁਝ ਵੀ ਨਹੀਂ ਪੜ੍ਹਨਾ ਆਉਂਦਾ ਸੀ। ਲੇਕਿਨ ਜਦੋਂ ਅਸੀਂ ਛੋਟੇ ਹੁੰਦੇ, ਕਾਪੀ ਕਿਤਾਬ ਜ਼ਮੀਨ ਤੇ ਰੱਖ ਦਿੰਦੇ, ਮਾਂ ਨਾਰਾਜ਼ ਹੁੰਦੀ, ਝਿੜਕਾਂ ਪੈਂਦੀਆਂ, ਕਿਹਾ ਕਰਦੀ, ਅੱਖਰ ਕੀਮਤੀ ਨੇ, ਆਦਰ ਕਰੋ, ਅਦਬ ਕਰੋ। ਅਸੀਂ ਇੱਕ ਦਿਨ ਮਾਂ ਨੂੰ ਘੇਰ ਲਿਆ।
ਜੀ।
ਮਾਂ, ਅੱਖਰ ਕੀਮਤੀ ਨੇ, ਅੱਖਰ ਦੀ ਬੇਅਦਬੀ ਨਹੀਂ ਕਰਨੀ, ਕਿਵੇਂ ਕੀਮਤੀ ਨੇ ਸਾਨੂੰ ਸਮਝ ਨਹੀਂ ਆਉਂਦੀ। ਮਾਂ ਕਹਿੰਦੀ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਖਤ ਤਪੱਸਿਆ ਕੀਤੀ ਸੀ। ਪਰਮੇਸ਼ਰ ਦੇ ਦਰਬਾਰ 'ਚ ਉਹਨਾਂ ਦੀ ਤਪੱਸਿਆ ਮਨਜ਼ੂਰ ਹੋਈ।
ਹਾਂਜੀ।
ਪਰਮੇਸ਼ਰ ਨੇ ਦਰਸ਼ਨ ਦੇ ਕੇ ਪੁੱਛਿਆ, ਦੱਸੋ ਕੀ ਦਈਏ ਤੁਹਾਨੂੰ?
ਜੀ।
ਮਹਾਰਾਜ ਨੇ ਕਿਹਾ, ਸੱਚੇ ਪਾਤਸ਼ਾਹ ਮਿਹਰਬਾਨ ਹੋ ਤਾਂ ਮੈਨੂੰ ਮੇਰੀ ਝੋਲੀ ਅੱਖਰਾਂ ਨਾਲ ਭਰ ਦਿਓ। ਅੱਖਰ ਮਿਲੇ ਸੀ ਮਹਾਰਾਜ ਨੂੰ ਬਹੁਤ ਤਪੱਸਿਆ ਤੋਂ ਬਾਅਦ, ਤੁਹਾਨੂੰ ਮਿਲ ਗਏ ਮੁਫਤ 'ਚ।
ਹਾਂਜੀ।
ਇਸ ਕਰਕੇ ਤੁਹਾਨੂੰ ਪਤਾ ਨਹੀਂ ਇਹਨਾਂ ਦੀ ਕਦਰ ਕੀ ਹੈ। ਦੂਜੀ ਗੱਲ ਉਹਨਾਂ ਨੇ ਦੱਸੀ, ਅਜੇ ਉਹਨਾਂ ਦੀ ਵਿਆਖਿਆ ਖਤਮ ਨਹੀਂ ਹੋਈ। ਦੂਜੀ ਕਹਿੰਦੇ, ਦੇਖੋ ਕੀ ਕਸ਼ਟ ਝੱਲੇ ਭਾਈ ਮਹਾਂ ਸਿੰਘ ਨੇ ਤੇ ਉਹਨਾਂ ਦੇ ਸਾਥੀਆਂ ਨੇ, ਇਹ ਤਾਂ ਉਹ ਜਾਣਦੇ ਨੇ, ਪਰ ਇਹ ਕਹਿਣਾ, ਇਹ ਲਿਖ ਕੇ ਦੇਣਾ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਇਹ ਬਹੁਤ ਕਸ਼ਟਦਾਇਕ ਹੈ, ਇਹ ਬਹੁਤ ਔਖਾ ਕੰਮ ਹੈ। ਬੜੀਆਂ ਸਖਤੀਆਂ 'ਚੋਂ ਜ਼ਿੰਦਗੀ ਲੰਘੀ ਸੀ ਨਾ ਉਹਨਾਂ ਦੀ। ਮਹਾਰਾਜ ਨੂੰ ਜਦੋਂ ਕਿਹਾ ਵੀ ਅਸੀਂ ਤਾਂ ਰਹਿਣਾ ਨਹੀਂ ਤੁਹਾਡੇ ਨਾਲ, ਤਾਂ ਦਸਮ ਪਾਤਸ਼ਾਹ ਨੇ ਕਿਹਾ ਵੀ ਠੀਕ ਹੈ ਭਾਈ ਮਹਾਂ ਸਿੰਘ, ਅੱਖਰ ਲਿਖ ਕੇ ਦਿਓ।
ਵਾਹਿਗੁਰੂ।
ਫਿਰ ਉਹਨਾਂ ਨੇ ਅੱਖਰ ਲਿਖ ਕੇ ਦੇ ਦਿੱਤੇ। ਉਹ ਅੱਖਰ ਲਿਖ ਕੇ ਤਾਂ ਦੇ ਆਏ, ਵਾਪਸ ਆ ਕੇ ਪਛਤਾਵਾ ਹੋਇਆ।
ਵਾਹਿਗੁਰੂ।
ਮਾਈ ਭਾਗੋ ਜੀ ਨੇ ਫਿਰ ਲੀਡ ਕੀਤਾ। ਮਾਈ ਭਾਗੋ ਜੀ ਨੇ ਕਿਹਾ, ਮਿਹਰਬਾਨ ਨੇ ਆਪਣੇ ਪਿਤਾ, ਉਹ ਹਰ ਗਲਤੀ ਮਾਫ ਕਰਦੇ ਨੇ, ਆਪਾਂ ਅੱਖਰ ਮੁੜਵਾਵਾਂਗੇ। ਮੁਕਤਸਰ ਦੀ ਜੰਗ 'ਚ ਉਹ 40 ਯੋਧੇ ਅੱਖਰ ਮੁੜਵਾਉਣ 'ਚ ਕਾਮਯਾਬ ਤਾਂ ਹੋ ਗਏ, ਬੇਦਾਵਾ ਤਾਂ ਮਹਾਰਾਜ ਨੇ ਪਾੜ ਦਿੱਤਾ, ਪਰ 40 ਜਿਉਂਦੇ ਜਾਗਦੇ ਸੂਰਬੀਰ, ਜਿਉਂਦੇ ਜਾਗਦੇ ਜਰਨੈਲ ਜ਼ਮੀਨ ਤੇ ਡਿੱਗੇ ਪਏ ਸਨ।
ਵਾਹਿਗੁਰੂ।
ਤੋ ਇਹ ਮਾਂ ਕਿਹਾ ਕਰਦੀ, ਤਾਂ ਆਖਦੀ ਤੁਹਾਨੂੰ ਇਹਨਾਂ ਦਾ ਆਦਰ ਕਰੋ, ਅੱਖਰ ਕੀਮਤੀ ਨੇ। ਕਿੰਨੇ ਕੀਮਤੀ ਨੇ ਇਹ ਭਾਈ ਮਹਾਂ ਸਿੰਘ ਦੀ ਸਾਖੀ ਤੋਂ ਬਾਅਦ। ਕੋਈ ਜਦੋਂ ਰਿਜ਼ਲਟ ਆਉਂਦਾ ਸੀ, ਪੜ੍ਹਾਕੂ ਚੰਗੇ ਸਨ। ਨਵੀਂ ਕਲਾਸ 'ਚ ਚੜ੍ਹਦੇ, ਨਵੀਆਂ ਕਿਤਾਬਾਂ ਖਰੀਦਣ ਲਈ ਪੈਸੇ ਨਾ ਹੁੰਦੇ, ਨਵੀਆਂ ਵਰਦੀਆਂ ਸਵਾਉਣ ਲਈ ਪੈਸੇ ਨਾ ਹੁੰਦੇ, ਉਦਾਸ ਹੋ ਜਾਂਦੇ। ਮਾਂ ਸਾਨੂੰ ਦੇਖ ਕੇ ਕਿਹਾ ਕਰਦੀ, ਜਿਹੜਾ ਬੱਚਾ ਉਦਾਸ ਹੈ, ਚਿੰਤਾ ਕਰਦਾ, ਮੈਨੂੰ ਲੱਗਦਾ ਹੁੰਦਾ ਉਹ ਮਹਾਰਾਜ ਤੇ ਗੁਰੂ ਜੀ ਤੇ ਸ਼ੱਕ ਕਰਦਾ। ਤੁਸੀਂ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕਰਿਆ ਕਰੋ, ਜੋ ਮੰਗੋਗੇ ਸੋ ਮਿਲੇਗਾ। ਅਸੀਂ ਕਿਹਾ ਵੀ ਕਿਵੇਂ ਮੰਗੀਦਾ ਹੁੰਦਾ? ਕਹਿੰਦੇ ਜਪਜੀ ਸਾਹਿਬ ਦਾ ਪਾਠ ਕਰੋ। ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਮਹਾਰਾਜ ਤੋਂ ਮੰਗੋਗੇ ਜੋ, ਉਹ ਤੁਹਾਨੂੰ ਮਿਲੂ। ਤੋ ਇਹ ਭਰੋਸਾ ਮਾਪਿਆਂ ਤੋਂ ਇਸ ਤਰ੍ਹਾਂ ਦਾ ਸੀ ਕਿ ਸਾਡੀ ਔਖ ਦੀ ਜ਼ਿੰਦਗੀ ਸੀ ਜਿਹੜੀ ਪੈਸੇ ਟਕੇ ਵੱਲੋਂ, ਉਹ ਵਿਸ਼ਵਾਸ ਨੇ ਧਰਮ ਦੇ।